ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਪਰਮੇਸ਼ਰ ਜੀ ਮਨ ਦੇ ਵਿੱਚ ਵਿਚਾਰ ਲਿਆ ਰਹੇ ਨੇ ਕਿ ਆਪਾਂ ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਕਿਸੇ ਤੁਕ ਦੀ ਗੁਰਬਾਣੀ ਦੀ ਸਾਂਝ ਪਾਇਆ ਕਰੀਏ। ਗੁਰਬਾਣੀ ਤੋਂ ਉੱਪਰ ਸਾਡੇ ਲਈ ਕੁਝ ਵੀ ਨਹੀਂ ਹੈ। ਗੁਰਬਾਣੀ ਸਾਨੂੰ ਆਪਣੇ ਜਿਹੜਾ ਇਹ ਜੀਵਨ ਹੈ ਹੁਣ ਲੋਕ ਦਾ, ਇਹਨੂੰ ਕਿਸ ਤਰ੍ਹਾਂ ਸਹੀ ਢੰਗ ਨਾਲ ਜੀ ਸਕੀਏ, ਉਹਦੀ ਸੇਧ ਦਿੰਦੀ ਹੈ ਤੇ ਆਪਣਾ ਪਰਲੋਕ ਅਸੀਂ ਕਿਸ ਤਰ੍ਹਾਂ ਸਵਾਰੀਏ ਤਾਂ ਕਿ ਸਾਡਾ ਆਵਾਗਮਨ ਖਤਮ ਹੋ ਜਾਏ, ਪਰਮੇਸ਼ਰ ਦੇ ਚਰਨਾਂ ਵਿੱਚ ਸਾਨੂੰ ਸਦਾ ਲਈ ਸਮਾਈ ਮਿਲ ਜਾਏ ਇਸ ਜੀਵਨ ਤੋਂ ਬਾਅਦ। ਇਹਦੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ, ਸਾਨੂੰ ਕਿਹੜੇ ਕੰਮ ਅਮਲ ਵਿੱਚ ਲਿਆਉਣੇ ਚਾਹੀਦੇ ਹਨ। ਵਾਹਿਗੁਰੂ ਜੀ। ਅੱਜ ਸੱਚੇ ਪਾਤਸ਼ਾਹ ਜੀ ਸਾਂਝ ਪਵਾ ਰਹੇ ਨੇ ਜਿਸ ਤੁਕ ਦੀ, ਉਹ ਆਪਾਂ ਸਾਂਝੀ ਕਰਦੇ ਹਾਂ। ਪਾਤਸ਼ਾਹ ਕਹਿੰਦੇ ਨੇ, ਕਾਮ ਕ੍ਰੋਧ ਅਹੰਕਾਰ ਬਿਨਸੈ, ਮਿਲੈ ਸਤਿਗੁਰ ਦੇਵ। ਨਾਮ ਦ੍ਰਿੜ ਕਰ ਭਗਤ ਹਰ ਕੀ, ਭਲੀ ਪ੍ਰਭ ਕੀ ਸੇਵ। ਕਹਿੰਦੇ ਵੀ ਜਦੋਂ ਸਾਡਾ ਮਿਲਾਪ ਸਤਿਗੁਰ ਦੇਵ ਨਾਲ ਹੁੰਦਾ ਹੈ। ਹੁਣ ਸਤਿਗੁਰ ਦੇਵ ਕੌਣ ਨੇ ਸਾਡੇ ਅੱਜ ਕਲਯੁੱਗ ਦੇ ਸਮੇਂ ਦੇ ਵਿੱਚ, ਅੱਜ ਦੇ ਸਮੇਂ 'ਚ? ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦੇ ਲੜ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਲਾ ਕੇ ਗਏ ਨੇ। ਤੇ ਉਹ ਜਦੋਂ ਸਾਨੂੰ ਸਤਿਗੁਰ ਦਾ ਮਿਲਾਪ ਮਿਲਦਾ ਹੈ, ਉਹ ਕਿਸ ਤਰ੍ਹਾਂ ਹੈ? ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹਦੇ ਹਾਂ, ਵਿਚਾਰਦੇ ਹਾਂ, ਸੁਣਦੇ ਹਾਂ ਤੇ ਅਮਲ ਵਿੱਚ ਲਿਆਉਂਦੇ ਹਾਂ। ਇਹ ਹੈ ਸਤਿਗੁਰ ਦੇਵ ਦਾ ਮਿਲਣਾ। ਫਿਰ ਸਾਡੇ ਅੰਦਰੋਂ ਕਾਮ ਕ੍ਰੋਧ ਅਹੰਕਾਰ ਖਤਮ ਹੁੰਦੇ ਨੇ। ਉਹ ਕਿਵੇਂ ਹੁੰਦੇ ਨੇ? ਅਸੀਂ ਸਤਿਗੁਰ ਦੇਵ ਦੇ ਨਾਲ ਮਿਲਦੇ ਹਾਂ, ਸਤਿਗੁਰ ਸਾਨੂੰ ਸਿੱਖਿਆ ਦਿੰਦੇ ਨੇ ਨਾਮ ਦ੍ਰਿੜ ਕਰਨ ਦੀ, ਪਰਮੇਸ਼ਰ ਦੀ ਭਗਤੀ ਕਰਨ ਦੀ, ਜੋ ਕਿ ਸਭ ਤੋਂ ਭਲਾ ਕੰਮ ਹੈ। ਪਰਮੇਸ਼ਰ ਦੀ ਸੇਵਾ ਭਗਤੀ ਕਰਨੀ, ਪਰਮੇਸ਼ਰ ਦਾ ਨਾਮ ਜਪਣਾ, ਆਰਾਧਨਾ, ਉਹਦੀ ਸਿਫਤ ਸਲਾਹ ਕਰਨੀ। ਇਹ ਸਾਨੂੰ ਸਿੱਖਿਆ ਮਿਲੀ ਗੁਰੂ ਤੋਂ। ਫਿਰ ਅਸੀਂ ਨਾਮ ਜਪਿਆ। ਨਾਮ ਜਪਣ ਦੇ ਨਾਲ ਸਾਡਾ ਹਿਰਦਾ ਨਿਰਮਲ ਹੋਣਾ ਸ਼ੁਰੂ ਹੋ ਜਾਂਦਾ। ਜਿਸ ਤਰ੍ਹਾਂ ਪਾਤਸ਼ਾਹ ਨੇ ਜਪਜੀ ਸਾਹਿਬ ਦੀ ਬਾਣੀ 'ਚ ਸਾਨੂੰ ਦੱਸਿਆ ਨਾ ਕਿ ਜੇ ਸਾਡਾ ਕੱਪੜਾ ਮੂਤ ਪਲੀਤੀ ਹੁੰਦਾ, ਸਾਬਣ ਲੈ ਕੇ ਅਸੀਂ ਉਹਨੂੰ ਧੋਂਦੇ ਹਾਂ, ਸਾਫ਼ ਹੁੰਦਾ। ਪਰ ਕਹਿੰਦੇ ਜਿਹੜੇ ਸਾਡੇ ਪਾਪ ਨੇ ਹਿਰਦੇ ਦੇ, ਸਾਡੀ ਮੈਲ ਆ, ਉਹ ਨਾਮ ਨਾਲ ਧੁਪਦੀ ਆ। ਫਿਰ ਅਸੀਂ ਨਾਮ ਹੀ ਦ੍ਰਿੜ ਕਰੀਏ, ਨਾਮ ਹੀ ਜਪੀਏ, ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ, ਸਾਡਾ ਅੰਦਰਲਾ ਨਿਰਮਲ ਹੋ ਜਾਏ, ਸਾਡੇ ਅੰਦਰੋਂ ਵਿਕਾਰ ਨਿਕਲ ਜਾਣ, ਸਾਡੀ ਪਰਮੇਸ਼ਰ ਦੇ ਲਈ ਸਦਾ ਸਦਾ ਪਰਮੇਸ਼ਰ ਦੇ ਚਰਨਾਂ 'ਚ ਸਮਾਈ ਹੋ ਜਾਏ ਇਸ ਲੋਕ ਦੀ ਯਾਤਰਾ ਤੋਂ ਬਾਅਦ। ਵਾਹਿਗੁਰੂ ਜੀ।